ਆਏ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ, ਤੇ ਰਸਤੇ ਦੇ ਵਿੱਚ ਮਾਤਰਾ ਦੇ ਵਿੱਚ ਲੰਗਰ ਲੱਗੇ ਆ, ਜਗ੍ਹਾ ਜਗ੍ਹਾ ਲੰਗਰ ਲੱਗੇ ਆ ਜੀ। ਇਹ ਪਿੰਡ ਚੱਕ ਖਾਸੇ ਦੇ ਨੇੜੇ ਲੰਗਰ ਲੱਗਾ ਤੇ ਸੰਗਤਾਂ ਲੰਗਰ ਛਕ। ਤੇ ਪਿਆਰਿਓ, ਸਾਡੇ ਨਾਲ ਜੁੜੇ ਰਹਿਣਾ, ਤੁਹਾਨੂੰ ਅੱਜ ਮੇਲਾ ਵਿਖਾਵਾਂਗੇ ਬਾਬਾ ਬੁੱਢਾ ਸਾਹਿਬ ਜੀ ਦਾ, ਬੀੜ ਬਾਬਾ ਬੁੱਢਾ ਸਾਹਿਬ। ਹਾਂਜੀ ਪਿਆਰਿਓ, ਅਸੀਂ ਪਹੁੰਚ ਚੁੱਕੇ ਹਾਂ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਦੇ ਤੇ ਮੇਲੇ ਰੌਣਕਾਂ ਚੱਲ ਰਹੀਆਂ ਜੀ, ਚਾਰ ਚਫੇਰੇ ਚਹਿਲ ਮਹਿਲ ਹੋ ਰਹੀ ਹੈ ਜੀ। ਸਭ ਬਹੁਤ ਭਾਰੀ ਇਕੱਠ ਤੇ ਰਾਤ ਦਾ ਸਮਾਂ ਕੋਈ ਸਾਢੇ ਸੱਤ ਤੋਂ ਅੱਠ ਵਜੇ ਦਾ ਸਮਾਂ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪੁੱਜੀਆਂ ਹੈ। ਛੇ ਤਰੀਕ ਹੈ ਅੱਜ ਤੇ ਕੱਲ੍ਹ ਸੱਤ ਤਰੀਕ ਨੂੰ ਵੀ ਮੇਲਾ ਚੱਲੇਗਾ। ਇਹ ਵੀਡੀਓ ਤੁਹਾਨੂੰ ਦੋ ਤਿੰਨ ਦਿਨ ਬਾਅਦ ਵੇਖਣ ਨੂੰ। ਸਾਹਮਣੇ ਤੁਸੀਂ ਬਾਬਾ ਬੁੱਢਾ ਸਾਹਿਬ ਦੀਆਂ ਰੌਣਕਾਂ ਵੇਖ ਸਕਦੇ ਹੋ ਜੀ। ਤੇ ਪਿਆਰਿਓ, ਬੜੀ ਵੱਡੀ ਗਿਣਤੀ ਦੇ ਵਿੱਚ ਮੇਲਾ ਭਰਿਆ ਆ ਤੇ ਦਾ ਹੜ੍ਹ ਤੁਸੀਂ ਵੇਖ ਸਕਦੇ, ਚਾਰ ਚਫੇਰੇ ਹੀ ਸੰਗਤਾਂ ਹੀ ਸੰਗਤਾਂ। ਤੁਹਾਨੂੰ ਭਗੂੜੇ ਵੀ ਵਿਖਾਏ ਜਾਣਗੇ, ਤੁਹਾਨੂੰ ਹੋਰ ਆਸੇ-ਪਾਸੇ ਵੀ ਮੇਲੇ ਦੇ ਦਰਸ਼ਨ ਕਰਵਾਵਾਂਗੇ ਜੀ। ਸਾਹਮਣੇ ਕੋਲਡ ਡਰਿੰਕ ਦਾ ਲੰਗਰ ਚੱਲ ਰਿਹਾ ਜੀ, ਬਹੁਤ ਵੱਡੀ ਸੇਵਾ ਵੀਰਾਂ ਦੀ ਤੇ ਬੜੀਆਂ ਸੰਗਤਾਂ ਕੋਲਡ ਡਰਿੰਕ ਛਕ ਰਹੀਆਂ ਤੇ ਬਹੁਤ ਸੁੰਦਰ ਦਰਬਾਰ ਸਜਿਆ ਹੋਇਆ ਹੈ। ਬਾਬਾ ਬੁੱਢਾ ਸਾਹਿਬ ਜੀ ਦਾ ਦਰਬਾਰ ਸਾਹਿਬ ਬਹੁਤ ਸੁੰਦਰ ਤਰੀਕੇ ਨਾਲ ਸਜਿਆ, ਲਾਈਟਾਂ ਲੱਗਦੀਆਂ ਤੇ ਫੋਟੋ ਕਲੀਅਰ ਨਹੀਂ ਆ ਰਹੀ। ਇੱਕ ਤੇ ਰਾਤ ਦਾ ਸਮਾਂ, ਇੱਕ ਲਾਈਟਿੰਗ ਬੜੀ ਹੋਈ ਆ ਉਹਦਾ ਕਰਕੇ ਨਾ। ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਤੇ ਆ ਵੇਖੋ ਟਰੈਕਟਰ ਦੇ ਟਾਇਰ ਕਿਹੜੇ ਕਿਹੜੇ ਵਧੀਆ ਮਤਲਬ ਕਿ ਲੱਗਦੇ ਆ ਜੀ। ਜੀ ਪਿਆਰਿਓ, ਸਟਾਲ ਲੱਗੇ ਆ ਜੀ ਬੁੱਕਸ ਦੇ ਤੇ ਬਹੁਤ ਸੋਹਣਾ ਉਪਰਾਲਾ ਆ ਜੀ। ਇਤਿਹਾਸ ਤੋਂ ਜਾਣੂ ਹੁੰਦੀਆਂ ਸੰਗਤਾਂ ਵੀ ਜੋ ਬੁੱਕਸ ਖੜਦੇ ਆ ਤੇ ਬੁੱਕਸਾਂ ਦੇ ਸਟਾਲ ਲੱਗੇ ਆ ਜੀ ਤੇ ਸੰਗਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਆ ਕੇ ਵੇਖ ਰਹੀਆਂ ਜੀ ਤੇ ਮੇਲਾ ਕਾਫੀ ਭਰਿਆ ਤੇ ਸੰਗਤਾਂ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਜੀ, ਸਾਡੇ ਨਾਲ ਜੁੜੇ ਰਹਿਣਾ ਜੀ। ਪਰ ਥੋੜਾ ਜਿਹਾ ਪਹਿਲੋਂ ਨਾਲੋਂ ਫਰਕ ਹੈ, ਜਦੋਂ ਪਹਿਲੋਂ ਮੇਲਾ ਭਰਦਾ ਹੁੰਦਾ ਨਾ, ਜਾਂ ਪਿਛਲੀ ਵਾਰੀ ਵੀ ਆਏ ਹਾਂ ਤਾਂ ਬਹੁਤ ਰੌਣਕਾਂ ਸੀ। ਕੁਛ ਕੁ ਫਰਕ ਆ ਪਹਿਲੋਂ ਨਾਲੋਂ ਵੀ ਸੰਗਤਾਂ ਜਾਂ ਹੜ੍ਹਾਂ ਦਾ ਕਰਕੇ ਵੀ ਫਰਕ ਪਿਆ ਜਾਂ ਕੀ ਚੱਕਰ ਹੈ, ਸੰਗਤਾਂ ਥੋੜ੍ਹੀ ਘੱਟ ਪਹੁੰਚੀਆਂ। ਹੋ ਸਕਦਾ ਕੱਲ੍ਹ ਸੰਗਤਾਂ ਆਉਣਗੀਆਂ। ਹਾਂਜੀ ਪਿਆਰਿਓ, ਆਤਿਸ਼ਬਾਜ਼ੀ ਹੋ ਰਹੀ ਆ ਜੀ ਬਾਬਾ ਬੁੱਢਾ ਸਾਹਿਬ ਵਿਖੇ।
ਪਾਲਕੀ ਸਾਹਿਬ ਹੋਇਆ ਜੀ, ਪਾਲਕੀ ਸਾਹਿਬ ਆਇਆ ਪੰਜ ਪਿਆਰੇ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੀ ਪਿਆਰਿਓ, ਆਜੋ ਤੁਹਾਨੂੰ ਵਿਖਾਉਂਦੇ ਆ ਜੀ ਅਸੀਂ। ਵੇਖ ਲਓ ਢਿੱਡ ਕੀ ਕੁਛ ਕਰਾ ਦਿੰਦਾ ਰੋਟੀ ਬਦਲੇ। ਤੇ ਆਹ ਵੇਖੋ, ਆ ਜਿਹੜੇ ਆ ਬੱਚੀ ਆ ਤੇ ਰੱਸੀ ਦੇ ਉੱਤੇ ਤੁਰ ਰਹੀ ਆ ਵਿਚਾਰੀ, ਸਟੰਟ ਮਾਰ ਰਹੀ ਆ, ਪਰ ਇਹ ਵੇਖ ਲਓ ਰੋਟੀ ਦਾ ਕਰਕੇ ਹੀ ਵਿਚਾਰੇ ਸਾਰਾ ਕੁਝ ਕਰਦੇ ਆ, ਢਿੱਡ ਹੀ ਸਾਰਾ ਕੁਝ ਕਰਾਉਂਦਾ। ਇਹ ਵਿਚਾਰੇ ਨਾ ਜਿੱਦਾਂ ਬੈਲੈਂਸ ਜਿਹਾ ਨਾ ਬਣਾ ਕੇ ਰੱਖਦੇ ਆ ਰੱਸੀ ਦੇ ਤੇ ਡਿੱਗਦੇ ਨਹੀਂ ਜਿੱਦਾਂ ਬੱਚੇ। ਵੇਖ ਲਓ ਆਤਿਸ਼ਬਾਜ਼ੀ ਬਹੁਤ ਟਾਈਮ ਦੀ ਹੋ ਰਹੀ ਹੈ, ਅਜੇ ਤੱਕ ਹੋ ਰਹੀ ਆ ਜੀ। ਤੇ ਬ- ਚਾਰੇ ਪਾਸੇ ਬੜੀ ਸੰਗਤ, ਪਰ ਅੱਗੇ ਨਾਲੋਂ ਨਾ ਪਹਿਲੋਂ ਨਾਲੋਂ ਕੁਝ ਫਰਕ ਆ ਜੀ।
ਪ੍ਰੇਮ ਸਹਿਤ ਗਲ ਲਾਵੇ ਵਾਹਿਗੁਰੂ, ਪ੍ਰੇਮ ਸਹਿਤ ਗਲ ਲਾਵੇ, ਪ੍ਰੇਮ ਸਹਿਤ ਗਲ ਲਾਵੇ ਵਾਹਿਗੁਰੂ, ਪ੍ਰੇਮ ਸਹਿਤ ਗਲ ਲਾਵੇ ਗੋਪਾਲਾ,
ਰੋਟੀ ਬਦਲੇ ਹੀ ਵੇਲੋ ਬੱਚਿਆਂ ਨੂੰ ਕਰਨਾ ਪੈਂਦਾ, ਰੱਸੇ ਦੇ ਉੱਤੇ ਤੁਰ ਰਹੀ ਆਵੇ ਤੇ ਕਿੰਨਾ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਏ।
ਹਾਂਜੀ ਦੋਸਤੋ, ਪੰਘੂੜੇ ਵੇਖ ਲਓ ਜੀ, ਤਰ੍ਹਾਂ ਤਰ੍ਹਾਂ ਦੇ ਇੱਥੇ ਪੰਘੂੜੇ ਆਏ ਆ ਤੇ ਕਈਆਂ ਪੰਘੂੜਿਆਂ ਨੂੰ ਐਰਕੀ ਲਾਈਟਾਂ ਨਹੀਂ ਲੱਗੀਆਂ, ਨਹੀਂ ਤੇ ਲਾਈਟਾਂ ਦੂਰੋਂ ਬਹੁਤ ਸੋਹਣੇ ਲੱਗਦੇ ਹੁੰਦੇ ਆ। ਆ ਵੀ ਅਜੇ ਰੁਕਿਆ ਤੇ ਪਰ ਮੇਲੇ ਦਾ ਐਰ ਫਰਕ ਆ ਸੰਗਤ ਦਾ। ਸੰਗਤ ਬਹੁਤ ਘੱਟ ਆਈ ਆ ਐਰਕੀ, ਮਤਲਬ ਕਿ ਸੰਗਤ ਹੈਗੀ ਵੀ ਬਹੁਤ ਹੈ ਪਰ ਪਹਿਲੋਂ ਨਾਲੋਂ ਫਰਕ ਆ, ਪਹਿਲੋਂ ਨਾਲੋਂ ਘੱਟ ਆ ਜੀ।
ਕੀ ਕਰਦਾ ਇਹਨੇ ਪਹਿਲਾਂ ਹੌਲੀ ਹੌਲੀ ਕਰਨਾ ਈ। ਨਹੀਂ ਅੱਜ ਰੌਣਕ ਮੇਲਾ ਬੜਾ ਵਧੀਆ ਈ।
ਵੇਖੋ ਜੀ, ਇਹ ਜਿਹੜਾ ਪੰਘੂੜਾ ਨਾ, ਇਹ ਐਂ ਲੱਗਦਾ ਜਿਵੇਂ ਇੱਕ ਦੂਜੇ 'ਚ ਵੱਜ ਚੱਲੇ ਹੁੰਦੇ ਆ, ਬੜਾ ਭੁਲੇਖੇ 'ਚ ਆ ਵੀ ਜਿੱਦਾਂ ਘੁੰਮਣ ਘੇਰੀਆਂ ਜੀਆਂ ਜੀ ਪਾ ਦਿੰਦਾ ਬੰਦੇ ਨੂੰ।
ਵੇਖੀ ਜਾਈ ਹੁਣ।
ਇਹਦੇ ਹੌਲ ਜੇ ਪੈਂਦੇ ਆਵੇ ਆਵੇ ਓ ਐਂ ਲੱਗਦਾ ਜਿਵੇਂ ਬਸ ਡਿੱਗ ਹੀ ਚੱਲੇ ਆ।
ਦੱਸ ਹੁਣ ਤੈਨੂੰ ਮੈਂ ਆਖਿਆ ਬੜੀ ਤੇਜ਼ ਘੁੰਮਦੇ ਈ ਆ।
ਆ ਵੀ ਐਂ ਲੱਗਦਾ ਇੱਕ ਦੂਜੇ ਦੇ ਵੱਜਣਾ ਘੁੰਮ ਘੁੰਮ ਕੇ।